ਇੱਕ ਵੱਡੀ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ ਚੋਂ, ਜਿੱਥੇ ਇੱਕ ਨਵੀਂ ਬਣ ਰਹੀ ਬਿਲਡਿੰਗ ਦੀ ਕੰਧ ਡਿੱਗਣ ਦੇ ਨਾਲ ਕੰਧ ਦੇ ਥੱਲੇ ਆ ਕੇ ਚਾਰ ਕਾਰਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਡੈਮੇਜ ਹੋ ਗਈਆਂ ਨੇ। ਹਾਲਾਂਕਿ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਆਖਿਰਕਾਰ ਹੁਣ ਦੇਖਣਾ ਇਹ ਹੈ ਕਿ ਇਹ ਦੀਵਾਰ ਡਿੱਗੀ ਕਿਸ ਤਰ੍ਹਾਂ ਅਤੇ ਜਿਹੜੀਆਂ ਗੱਡੀਆਂ ਥੱਲੇ ਆਈਆਂ ਨੇ ਉਹਨਾਂ ਦਾ ਨੁਕਸਾਨ ਹੁਣ ਕੌਣ ਪੂਰਾ ਕਰੇਗਾ। ਇਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਕੀਤੀ ਅਤੇ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ। Bureau report, Punjab T V news.
ਕਿਹੜੀ ਜਗ੍ਹਾ ਖੜੇ ਤੁਸੀਂ?
ਇੰਦਪਾਲ ਸਿੰਘ ਨਾਂ ਹੈ ਜੀ ਮੇਰਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਡੀਟੀਓ ਦਫ਼ਤਰ, ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ। ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ।
ਹੂੰ। ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ। ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ?
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ।
ਹੂੰ।
ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ।
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ।
ਕੀ ਮੰਗ ਕਰਦੇ ਹੋ ਤੁਸੀਂ ਹੁਣ? ਹੂੰ। ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ?
ਡੈਮੇਜ ਹੋ ਗਈ ਹੈ।
ਇਹ ਸੀ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਤੇ ਕੀ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ।
ਹੂੰ।
ਉਹ ਵੈਰੀਫਾਈ ਕਰਦੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਡਿੱਗੀ ਹੈ ਜੀ?
ਇਹ ਡੀਟੀਓ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਤੇ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀ ਵੈਰੀਫਾਈ ਕਰ ਲੈਂਦੇ ਆ।
ਉਹਨਾਂ ਨੂੰ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਆ।
ਕਿਸ ਤਰ੍ਹਾਂ ਦੀ ਸਰ ਕੀ ਹੁਣ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਹੈ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬਹਿ ਕੇ ਬਹਿ ਕੇ ਸੁਣਦੇ ਕਿ ਕੀ ਕਹਿੰਦੇ ਆ। ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ।